ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਸਜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ ਤੇ ਫਤਿਹ ਦਾ ਜਵਾਬ ਗੱਜ ਵੱਜ ਕੇ ਫਤਿਹ ਵਿੱਚ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਸ਼ਾਇਰ ਨੇ ਕਿਹਾ ਹੈ ਕਿ ਮਿਟ ਜਾਂਦੀ ਹੈ ਉਹ ਕੌਮ ਗਲਤ ਅੱਖਰ ਵਾਂਗ ਜੋ ਕੌਮ ਆਪਣਾ ਇਤਿਹਾਸ ਭੁੱਲ ਜਾਂਦੀ ਹੈ। ਸੋ ਇਤਿਹਾਸ ਦਾ ਚੇਤਿਆਂ ਚੇਤਾ ਤਰੋ ਤਾਜ਼ਾ ਰਹਿਣਾ ਹੀ ਕਿਸੇ ਕੌਮ ਦੀ ਹੋਂਦ ਅਤੇ ਨਿਆਰੇਪਣ ਨੂੰ ਬਰਕਰਾਰ ਰੱਖਦਾ ਹੈ। ਇਸੇ ਕਰਕੇ ਅੱਜ ਆਪਾਂ ਸਿੱਖਾਂ ਤੇ ਹੋਏ ਤੀਜੇ ਵੱਡੇ ਘੱਲੂਘਾਰੇ ਨੂੰ ਆਪਣੇ ਚੇਤਿਆਂ ਵਿੱਚ ਤਾਜ਼ਾ ਕਰਨ ਲਈ ਇਸ ਘੱਲੂਘਾਰੇ ਵਿੱਚ ਸ਼ਹੀਦ ਹੋਏ ਅਨੇਕਾਂ ਸਿੰਘਾਂ ਸਿੰਘਣੀਆਂ ਨੂੰ ਆਪਣੇ ਦਿਲ ਦੀ ਗਹਿਰਾਈ ਵੱਲੋਂ ਸ਼ਰਧਾਂਜਲੀ ਭੇਂਟ ਕਰਨ ਲਈ ਇਕੱਤਰ ਹੋਏ ਹਾਂ। ਜਦੋਂ ਕੋਈ ਵੀ ਦੁਨੀਆ ਦੀ ਕਿਸੇ ਕੌਮ ਦੀ ਨਸਲਕੁਸ਼ੀ ਕਰਨ ਲਈ ਘੱਲੂਘਾਰੇ ਵਾਪਰਦੇ ਹਨ ਤਾਂ ਉਹ ਇੱਕਦਮ ਉੱਭਰੇ ਹਾਲਾਤਾਂ ਵਿੱਚੋਂ ਨਹੀਂ ਉਪਜਦੇ, ਬਲਕਿ ਉਹਨਾਂ ਪਿੱਛੇ ਬੜੀਆਂ ਡੂੰਘੀਆਂ ਸਾਜ਼ਿਸ਼ਾਂ ਅਤੇ ਰਣਨੀਤੀਆਂ ਹੁੰਦੀਆਂ ਹਨ। ਇਹੀ ਕੁਝ ਉੱਨੀ ਸੌ ਚੁਰਾਸੀ ਵਿੱਚ ਵਾਪਰੇ ਤੀਜੇ ਘੱਲੂਘਾਰੇ ਵਿੱਚ ਸੀ। ਜਦੋਂ ਅਸੀਂ ਇਸ ਦੇ ਪਿਛੋਕੜ ਅਤੇ ਇਸ ਵਾਪਰਨ ਦੇ ਕਾਰਨਾਂ ਦਾ ਨਿਰੀਖਣ ਕਰਦੇ ਹਾਂ ਤਾਂ ਬਹੁਤ ਸਾਰੀਆਂ ਪਰਤਾਂ ਥੱਲੇ ਲੁਕਿਆ ਸੱਚ ਸਾਹਮਣੇ ਆਉਂਦਾ ਹੈ। ਸਮੇਂ ਦੀ ਬੰਦਿਸ਼ ਕਰਕੇ ਆਪਾਂ ਕੁਝ ਖਾਸ ਕੁ ਗੱਲਾਂ ਨੂੰ ਹੀ ਵਿਚਾਰਾਂਗੇ। ਸਿੱਖਾਂ ਦੇ ਇਸ਼ਟ ਅਤੇ ਆਸਥਾ ਤੇ ਹਮਲਾ। ਜੇਕਰ ਕਿਸੇ ਸ਼ਾਂਤ ਬੈਠੀ ਕੌਮ ਤੇ ਸਰਕਾਰ ਦਾ ਕੋਈ ਦੋਸ਼ ਸਾਫ਼ ਨਜ਼ਰ ਆਉਂਦਾ ਹੈ, ਸਰਕਾਰ ਹਮਲਾ ਕਰੇ ਤਾਂ ਸਰਕਾਰ ਦਾ ਦੋਸ਼ ਸਾਫ਼ ਨਜ਼ਰ ਆਉਂਦਾ ਹੈ। ਇਸੇ ਕਾਰਨਾਂ ਤੇ ਪਰਦਾ ਪਾਉਣ ਲਈ ਸਰਕਾਰਾਂ ਅਕਸਰ ਕੌਮ ਨੂੰ ਲੜਨ ਲਈ ਉਕਸਾਉਂਦੀਆਂ ਹਨ। ਬਿਲਕੁਲ ਇਸੇ ਤਰ੍ਹਾਂ ਹੀ ਸਿੱਖਾਂ ਨਾਲ ਹੋਇਆ। ਸਰਕਾਰ ਸਰਕਾਰ ਨਿਰੰਕਾਰੀ ਗੁਰਬਚਨੇ ਨੂੰ ਉਕਸਾ ਕੇ ਸਿੱਖਾਂ ਦੇ ਵਿਰੁੱਧ ਰੋਜ਼ਾਨਾ ਕੋਈ ਨਾ ਕੋਈ ਕਾਰਵਾਈ ਕਰਨ ਲਈ ਪ੍ਰੇਰਦੀ ਸੀ। ਇਸ ਦਾ ਨਤੀਜਾ ਸੀ ਕਿ ਉਹ ਨਿੱਤ ਸਿੱਖਾਂ ਦੇ ਇਸ਼ਟ ਤੇ ਕਿਸੇ ਨਾ ਕਿਸੇ ਤਰੀਕੇ ਨਾਲ ਹਮਲਾ ਕਰਦੀ ਸੀ। ਵਿਸਾਖੀ ਉੱਨੀ ਸੌ ਅਠੱਤਰ ਨੂੰ ਉਸਨੇ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਵਿੱਚ ਇੱਕ ਸਮਾਗਮ ਰੱਖਿਆ। ਇਹ ਉਹੀ ਸ਼ਹਿਰ ਹੈ ਜਿਸ ਨੂੰ ਸਿੱਖੀ ਦਾ ਧੁਰਾ ਮੰਨਿਆ ਜਾਂਦਾ ਹੈ। ਸ਼੍ਰੀ ਦਰਬਾਰ ਸਾਹਿਬ ਅਤੇ ਸਿੱਖਾਂ ਦੀ ਸਰਬਉੱਚ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਮੌਜੂਦ ਹੈ। ਉਸਨੇ ਕਿਹਾ ਕਿ ਜਿਸ ਤਰ੍ਹਾਂ ਸਿੱਖਾਂ ਨੇ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ ਸਨ, ਉਸੇ ਤਰ੍ਹਾਂ ਮੈਂ ਵੀ ਸੱਤ ਸਿਤਾਰੇ ਸਾਜਾਂਗਾ। ਸਿੱਖ ਆਪਣੇ ਤੇ ਆਈ ਹਰ ਗੱਲ ਜਰ ਸਕਦਾ ਹੈ, ਪਰ ਜਦੋਂ ਗੱਲ ਸਿੱਖਾਂ ਦੇ ਗੁਰੂ ਤੇ ਆ ਜਾਵੇ ਤਾਂ ਜਬੇ ਤਾਣ ਲਾਗਿਓ ਤਬੇ ਰੋਸ ਜਾਗਿਓ ਵਾਲੀ ਗੱਲ ਹੋ ਜਾਂਦੀ ਹੈ। ਇਸ ਗੱਲ ਨੂੰ ਸਿੱਖ ਕਿਵੇਂ ਜਰ ਸਕਦੇ ਸੀ ਕਿ ਕੋਈ ਆਮ ਜਿਹਾ ਦੁਨਿਆਵੀ ਬੰਦਾ ਗੁਰੂ ਦੀ ਆਨ ਸ਼ਾਨ ਦੇ ਖਿਲਾਫ ਕੁਝ ਕਰ ਸਕੇ। ਇਸ ਸਮਾਗਮ ਵਿਰੁੱਧ ਆਪਣਾ ਰੋਸ ਕਰਨ ਲਈ ਦਮਦਮੀ ਟਕਸਾਲ ਅਤੇ ਅਖੰਡ ਕੀਰਤਨੀ ਜਥੇ ਦੇ ਕੁਝ ਸਿੰਘ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਹਦਾਇਤਾਂ ਮੁਤਾਬਕ ਗਏ। ਇਹ ਸਿੰਘ ਬਿਲਕੁਲ ਨਿਹੱਥੇ ਸਨ ਅਤੇ ਸਿਰਫ ਸ਼ਾਂਤਮਈ ਢੰਗ ਨਾਲ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਸਨ। ਦਮਦਮੀ ਟਕਸਾਲ ਦੇ ਹੈੱਡ ਗ੍ਰੰਥੀ ਭਾਈ ਰਾਮ ਸਿੰਘ ਦੇ ਉਹ ਉਸ ਮੌਕੇ ਦੇ ਚਸ਼ਮਦੀਦ ਗਵਾਹ ਹਨ ਤੇ ਉਹ ਵੀ ਉਹਨਾਂ ਸਿੰਘਾਂ ਦੇ ਨਾਲ ਗਏ ਸੀ ਅਤੇ ਦੱਸਦੇ ਹਨ ਕਿ ਨਿਰੰਕਾਰੀਆਂ ਦੇ ਪੰਡਾਲ ਤੋਂ ਕੁਝ ਦੂਰ ਹੀ ਪੁਲਿਸ ਨੇ ਉਹਨਾਂ ਨੂੰ ਰੋਕ ਲਿਆ ਸੀ। ਪੁਲਿਸ ਨਿਰੰਕਾਰੀਆਂ ਦੇ ਪੰਡਾਲ ਵਿੱਚ ਉਹਨਾਂ ਨਾਲ ਗੱਲ ਕਰਨ ਲਈ ਗਈ। ਦੱਸਿਆ ਜਾਂਦਾ ਹੈ ਕਿ ਪੁਲਿਸ ਨੇ ਉਹਨਾਂ ਨੂੰ ਸ਼ਹਿ ਦੇ ਕੇ ਸਿੱਖਾਂ ਤੇ ਹਮਲਾ ਕਰਨ ਲਈ ਬੁਲਾ ਕੇ ਲਿਆਂਦਾ। ਉਹਨਾਂ ਸਿੱਖਾਂ ਨਾਲ ਕੋਈ ਗੱਲ ਕਰਨ ਦੀ ਬਜਾਏ ਸਿੱਧੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ ਤੇਰਾਂ ਸਿੰਘ ਸ਼ਹੀਦ ਹੋ ਗਏ ਸਨ। ਇਸ ਤੋਂ ਬਾਅਦ ਨਿਰੰਕਾਰੀ ਗੁਰਬਚਨੇ ਨੂੰ ਸਰਕਾਰੀ ਸ਼ਹਿ ਤੇ ਪੂਰੀ ਸੁਰੱਖਿਆ ਸਹਿਤ ਪੰਜਾਬ ਤੋਂ ਬਾਹਰ ਕੱਢਿਆ ਜਾਂਦਾ ਹੈ। ਜਾਣ ਬੁੱਝ ਕੇ ਪੰਜਾਬ ਤੋਂ ਬਾਹਰ ਕੇਸ ਚਲਾਇਆ ਜਾਂਦਾ ਹੈ ਤੇ ਉਸ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ। ਇਸ ਗੱਲ ਤੇ ਸਿੱਖਾਂ ਵਿੱਚ ਬੇਗਾਨੇਪਣ ਅਤੇ ਬੇਇਨਸਾਫੀ ਦੀ ਗੱਲ ਹੋਰ ਨੂੰ ਹੋਰ ਵੀ ਪੱਕਿਆਂ ਕਰ ਦਿੱਤਾ ਜਾਂਦਾ ਹੈ। ਧਰਮ ਯੁੱਧ ਮੋਰਚਾ। ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੰਤ ਜਰਨੈਲ ਸਿੰਘ ਵੱਲੋਂ ਉੱਨੀ ਜੁਲਾਈ ਤੋਂ ਚਲਾਏ ਜਾ ਰਹੇ ਮੋਰਚੇ ਨੂੰ ਅਪਣਾ ਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਧਰਮ ਯੁੱਧ ਮੋਰਚਾ ਆਰੰਭ ਕੀਤਾ ਸੀ। ਇਸ ਮੋਰਚੇ ਦਾ ਨਿਸ਼ਾਨਾ ਅਨੰਦਪੁਰ ਸਾਹਿਬ ਦੇ ਮਤੇ ਦੀ ਪ੍ਰਾਪਤੀ ਸੀ। ਸਮੇਂ ਦੀ ਬੰਦਿਸ਼ ਕਰਕੇ ਅਸੀਂ ਅਨੰਦਪੁਰ ਸਾਹਿਬ ਦੇ ਮਤੇ ਦੇ ਸਾਰੇ ਮਨੋਰਥਾਂ ਦਾ ਜ਼ਿਕਰ ਨਹੀਂ ਕਰ ਰਹੇ, ਸਿਰਫ ਉਹਨਾਂ ਤਿੰਨ ਗੱਲਾਂ ਦਾ ਜ਼ਿਕਰ ਕਰਾਂਗੇ ਜੋ ਭਾਰਤੀ ਫੌਜ ਦੇ ਮੁਖੀ ਐਸ ਕੇ ਸਿਨਹਾ ਵੱਲੋਂ ਆਪਣੀ ਇੱਕ ਇੰਟਰਵਿਊ ਦੌਰਾਨ ਦੱਸੀਆਂ ਗਈਆਂ ਹਨ। ਜਨਰਲ ਐਸ ਕੇ ਸਿਨਹਾ ਆਪਣੀ ਇੱਕ ਡੇ ਨਾਈਟ ਚੈਨਲ ਦੀ ਇੰਟਰਵਿਊ ਵਿੱਚ ਦੱਸਦੇ ਹਨ ਕਿ ਜਦੋਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਅਜੇ ਮਹਿਤਾ ਚੌਂਕ ਹੀ ਸਨ ਤਾਂ ਉਹਨਾਂ ਦੀ ਡਿਫੈਂਸ ਮਿਨਿਸਟਰ ਵੈਂਕਟਰਮਨ ਨਾਲ ਇਸ ਬਾਰੇ ਮੀਟਿੰਗ ਹੋਈ। ਜਨਰਲ ਸਿਨਹਾ ਨੇ ਜ਼ੋਰ ਦੇ ਕੇ ਕਿਹਾ ਕਿ ਸਾਡੇ ਕੋਲ ਅੱਸੀ ਹਜ਼ਾਰ ਤੋਂ ਵੱਧ ਸਿੱਖ ਫੌਜੀ ਹਨ, ਇਸ ਕਰਕੇ ਪਾਕਿਸਤਾਨ ਨਾਲ ਜੰਗ ਹੋਣ ਦੀ ਸਥਿਤੀ ਨੂੰ ਧਿਆਨ ਵਿੱਚ ਰੱਖਦਿਆਂ ਪੰਜਾਬ ਦਾ ਮਸਲਾ ਜਲਦੀ ਤੋਂ ਜਲਦੀ ਹੱਲ ਹੋਣਾ ਚਾਹੀਦਾ ਹੈ। ਜਦੋਂ ਡਿਫੈਂਸ ਮਿਨਿਸਟਰ ਜਨਰਲ ਸਿਨਹਾ ਨੂੰ ਕਹਿੰਦਾ ਹੈ ਕਿ ਜੇਕਰ ਇਹ ਮਸਲਾ ਤੂੰ ਹੱਲ ਕਰਨਾ ਹੋਵੇ ਤਾਂ ਤੂੰ ਕਿਸ ਤਰ੍ਹਾਂ ਕਰੇਂਗਾ, ਇਸ ਦੇ ਜਵਾਬ ਵਿੱਚ ਜਨਰਲ ਸਿਨਹਾ ਕਹਿੰਦੇ ਹਨ ਕਿ ਇਸ ਵਿੱਚ ਤਾਂ ਕੋਈ ਵੀ ਦਿੱਕਤ ਨਹੀਂ ਹੈ। ਉਹਨਾਂ ਦੀਆਂ ਸਿਰਫ ਤਿੰਨ ਮੰਗਾਂ ਹਨ। ਪਹਿਲੀ ਮੰਗ, ਉਹ ਚਾਹੁੰਦੇ ਹਨ ਕਿ ਐਕਸਪ੍ਰੈਸ ਟ੍ਰੇਨ ਦਾ ਨਾਮ ਬਦਲ ਕੇ ਗੋਲਡਨ ਐਕਸਪ੍ਰੈਸ ਰੱਖਿਆ ਜਾਵੇ, ਜਿਸ ਵਿੱਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ ਸੀ। ਉਹਨਾਂ ਦੀ ਦੂਜੀ ਮੰਗ ਹੈ ਕਿ ਕੋਈ ਵੀ ਮੀਟ ਅਤੇ ਸਿਗਰਟ ਦੀ ਦੁਕਾਨ ਸ਼੍ਰੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਸੌ ਮੀਟਰ ਵਿੱਚ ਨਹੀਂ ਹੋਣੀ ਚਾਹੀਦੀ। ਇਹ ਵੀ ਇੱਕ ਬੜੀ ਜਾਇਜ਼ ਮੰਗ ਹੈ। ਤੀਜੀ ਮੰਗ ਹੈ ਕਿ ਸ਼੍ਰੀ ਦਰਬਾਰ ਸਾਹਿਬ ਤੋਂ ਗੁਰਬਾਣੀ ਦਾ ਪ੍ਰਸਾਰ ਰੇਡੀਓ ਤੇ ਹੋਣਾ ਚਾਹੀਦਾ ਹੈ। ਤੇ ਇਸ ਗੱਲ ਤੇ ਜਨਰਲ ਸਿਨਹਾ ਕਹਿੰਦੇ ਹਨ ਕਿ ਗੁਰਬਾਣੀ ਦਾ ਪ੍ਰਸਾਰਣ ਪੰਜਾਬ ਤੇ ਪੰਜਾਬ ਵਿੱਚ ਹੀ ਕਿਉਂ, ਸਾਰੇ ਭਾਰਤ ਵਿੱਚ ਹੋਣਾ ਚਾਹੀਦਾ ਹੈ। ਉਹਨਾਂ ਨੇ ਬੜੇ ਸਪਸ਼ਟ ਤੌਰ ਤੇ ਕਿਹਾ ਕਿ ਇਹ ਤਿੰਨੇ ਹੀ ਮੰਗਾਂ ਬੜੀਆਂ ਜਾਇਜ਼ ਹਨ ਅਤੇ ਬਹੁਤ ਸੌਖੀਆਂ ਹੱਲ ਕੀਤੀਆਂ ਜਾ ਸਕਦੀਆਂ ਹਨ। ਪਰ ਵੈਂਕਟਰਮਨ ਨੇ ਅਖੀਰ ਵਿੱਚ ਇਹ ਗੱਲ ਕਹਿ ਕੇ ਸਮਾਪਤ ਕਰ ਦਿੱਤਾ ਕਿ ਜੇਕਰ ਇਹ ਅੱਜ ਨਿੱਕੀਆਂ ਮੰਗਾਂ ਅਸੀਂ ਮੰਨ ਲੈਂਦੇ ਹਾਂ ਤਾਂ ਕੱਲ੍ਹ ਨੂੰ ਇਹ ਵੱਡੀਆਂ ਮੰਗਾਂ ਵੀ ਰੱਖਣਗੇ।
ਜਨਰਲ ਸਿਨਹਾ ਆਪਣੀ ਇੰਟਰਵਿਊ ਵਿੱਚ ਇਹ ਕਹਿੰਦੇ ਹਨ ਕਿ ਉਹਨਾਂ ਤੋਂ ਚੀਫ ਸੈਕਟਰੀ ਆਫ ਪੰਜਾਬ, ਜੋ ਉਸ ਟਾਈਮ ਸ਼੍ਰੀ ਪੁਰੀ ਸਨ, ਉਹਨਾਂ ਨੇ ਸੰਤਾਂ ਨੂੰ ਚੌਂਕ ਮਹਿਤਾ ਤੋਂ ਗ੍ਰਿਫਤਾਰ ਕਰਨ ਲਈ ਕੁਝ ਟੈਂਕ ਮੰਗੇ ਸਨ, ਪਰ ਜਨਰਲ ਸਿਨਹਾ ਨੇ ਇਹ ਮੰਗ ਠੁਕਰਾ ਦਿੱਤੀ ਅਤੇ ਕਿਹਾ ਕਿ ਆਰਮੀ ਕਦੇ ਵੀ ਆਪਣੇ ਹਥਿਆਰ ਵਰਤਣ ਲਈ ਕਿਸੇ ਨੂੰ ਨਹੀਂ ਦਿੰਦੀ ਅਤੇ ਦੂਜਾ, ਪੁਲਿਸ ਨੂੰ ਟੈਂਕ ਚਲਾਉਣੇ ਨਹੀਂ ਆਉਂਦੇ ਤੇ ਤੀਜਾ, ਕਿਸੇ ਨੂੰ ਗ੍ਰਿਫਤਾਰ ਕਰਨ ਲਈ ਟੈਂਕਾਂ ਦੀ ਲੋੜ ਨਹੀਂ ਪੈਣੀ ਚਾਹੀਦੀ। ਇਹੀ ਮੰਗ ਉਸ ਸਮੇਂ ਦੇ ਮੁੱਖ ਮੰਤਰੀ ਦਰਬਾਰਾ ਸਿੰਘ ਨੇ ਕੀਤੀ, ਪਰ ਜਨਰਲ ਸਿਨਹਾ ਨੇ ਉਹਨਾਂ ਨੂੰ ਵੀ ਜਵਾਬ ਦੇ ਦਿੱਤਾ। ਫਿਰ ਇਹੀ ਮੰਗ ਉਸ ਸਮੇਂ ਦੇ ਪ੍ਰਧਾਨ ਮੰਤਰੀ ਉਸ ਸਮੇਂ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਕੀਤੀ ਗਈ। ਉਸ ਸਮੇਂ ਜਨਰਲ ਸਿਨਹਾ ਬਾਹਰ ਗਏ ਹੋਏ ਸਨ, ਪਰ ਜਦੋਂ ਹੀ ਵਾਪਸ ਏਅਰਪੋਰਟ ਤੇ ਆਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਫੌਜ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਹੁਕਮ ਅਨੁਸਾਰ ਚੌਂਕ ਮਹਿਤੇ ਵੱਲ ਨੂੰ ਜਾਣ ਦੀ ਤਿਆਰੀ ਕਰ ਰਹੀ ਹੈ, ਤਾਂ ਉਹਨਾਂ ਨੇ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ। ਜਨਰਲ ਸਿਨਹਾ ਵੱਲੋਂ ਨਾ ਕਰਨ ਤੇ ਇਹ ਕਾਰਵਾਈ ਫਿਰ ਪੁਲਿਸ ਨੂੰ ਦੇ ਦਿੱਤੀ ਗਈ। ਜਨਰਲ ਐਸ ਕੇ ਸਿਨਹਾ ਆਪਣੀ ਇੱਕ ਸਪੋਕਸਮੈਨ ਨੂੰ ਦਿੱਤੀ ਇੰਟਰਵਿਊ ਵਿੱਚ ਖੁਲਾਸਾ ਕਰਦੇ ਹਨ ਕਿ ਫੌਜ ਇਸ ਕਾਰਵਾਈ ਦੀ ਤਿਆਰੀ ਲਗਭਗ ਅਠਾਰਾਂ ਮਹੀਨਿਆਂ ਤੋਂ ਉੱਤਰਾਖੰਡ ਵਿੱਚ ਚਕਰਾਤਾ ਨੇੜੇ ਦੂਨ ਵੈਲੀ ਸ਼੍ਰੀ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਕਰ ਰਹੀ ਸੀ, ਜਿਸ ਤੋਂ ਸਰਕਾਰ ਦੀ ਮਨਸ਼ਾ ਸਪਸ਼ਟ ਹੁੰਦੀ ਹੈ, ਕਿਉਂਕਿ ਉਸ ਸਮੇਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਅਜੇ ਅਕਾਲ ਤਖਤ ਤੇ ਨਹੀਂ ਸਨ ਆਏ। ਸੋ ਦੇਸ਼ ਤੋਂ ਬਾਹਰਲੀਆਂ ਸਰਕਾਰਾਂ ਦੀ ਸ਼ਮੂਲੀਅਤ। ਜਿਸ ਸਮੇਂ ਇਹ ਖੁਲਾਸੇ ਹੋ ਰਹੇ ਸਨ, ਇਸ ਵਿੱਚ ਇੰਗਲੈਂਡ ਅਤੇ ਰੂਸ ਦਾ ਕਾਫੀ ਵੱਡਾ ਹੱਥ ਸੀ। ਸਾਲ ਦੋ ਹਜ਼ਾਰ ਚੌਦਾਂ ਵਿੱਚ ਇੰਗਲੈਂਡ ਦੀ ਸਰਕਾਰ ਵੱਲੋਂ ਤੀਹ ਸਾਲਾਂ ਬਾਅਦ ਜਦੋਂ ਕੁਝ ਡਾਕੂਮੈਂਟ ਇਸ ਸੰਬੰਧੀ ਜਨਤਕ ਕੀਤੇ ਗਏ, ਤਾਂ ਉਸ ਤੋਂ ਪਤਾ ਚੱਲਦਾ ਹੈ ਕਿ ਭਾਰਤ ਵੱਲੋਂ ਵੀ ਕੁਝ ਅਫਸਰ ਇੰਗਲੈਂਡ ਸਿਖਲਾਈ ਲਈ ਭੇਜੇ ਗਏ ਸਨ ਅਤੇ ਇੰਗਲੈਂਡ ਤੋਂ ਵੀ ਕੁਝ ਫੌਜੀ ਅਫਸਰ ਹਾਲਾਤਾਂ ਦਾ ਜਾਇਜ਼ਾ ਲੈਣ ਆਏ ਸਨ। ਉਸ ਸਮੇਂ ਜਨਤਕ ਹੋਈਆਂ ਰਿਪੋਰਟਾਂ ਵਿੱਚ ਇੱਕ ਹੋਰ ਗੱਲ ਸਾਹਮਣੇ ਆਈ ਹੈ ਕਿ ਘੱਲੂਘਾਰੇ ਤੋਂ ਬਾਅਦ ਜੂਨ ਮਹੀਨੇ ਦੇ ਅਖੀਰ ਵਿੱਚ ਇੰਦਰਾ ਗਾਂਧੀ ਵੱਲੋਂ ਇੱਕ ਚਿੱਠੀ ਲਿਖੀ ਗਈ, ਜਿਸ ਵਿੱਚ ਕਿਹਾ ਗਿਆ ਸੀ ਕਿ ਸਿੱਖਾਂ ਨੂੰ ਸਖਤਾਈ ਨਾਲ ਪੇਸ਼ ਆਵੋ, ਖਾਸ ਕਰਕੇ ਜਿਹੜੇ ਦਸਤਾਰ ਸਜਾਉਂਦੇ ਹਨ ਅਤੇ ਅੰਮ੍ਰਿਤਧਾਰੀ ਹਨ। ਇੱਥੇ ਗੱਲ ਇਹ ਵੀ ਸਮਝ ਆਉਂਦੀ ਹੈ ਕਿ ਇੰਦਰਾ ਗਾਂਧੀ ਨੇ ਉਸ ਸਮੇਂ ਹੋਰ ਮੁਲਕਾਂ ਨੂੰ ਵੀ ਇਸ ਤਰ੍ਹਾਂ ਦੇ ਖੱਤ ਲਿਖੇ ਹੋਣਗੇ, ਜਿੱਥੇ ਸਿੱਖਾਂ ਨੇ ਖਾਸ ਤੌਰ ਤੇ ਦਸਤਾਰ ਵਾਲੇ ਸਿੱਖਾਂ ਤੇ ਸਖਤਾਈ ਕਰਨ ਲਈ ਕਿਹਾ ਹੋਵੇਗਾ। ਆਉਣ ਵਾਲੇ ਸਮੇਂ ਵਿੱਚ ਇਸ ਸੰਬੰਧੀ ਹੋਰ ਖੁਲਾਸੇ ਵੀ ਹੋ ਸਕਦੇ ਹਨ। ਇਹ ਸਾਰੀਆਂ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਨ ਦਾ ਇਹ ਕਾਰਨ ਸੀ ਕਿ ਆਪਾਂ ਨੂੰ ਘੱਲੂਘਾਰੇ ਤੋਂ ਪਹਿਲਾਂ ਦੇ ਹਾਲਾਤ ਬਾਰੇ ਪਤਾ ਲੱਗ ਸਕੇ। ਹੁਣ ਐਰੀਜ਼ੋਨਾ ਸਿੱਖ ਪੰਜਾਬੀ ਸਕੂਲ ਦੇ ਬੱਚੇ ਦਾਰਨੀਤ ਕੌਰ ਅਤੇ ਆਨੰਦ ਪ੍ਰਕਾਸ਼ ਸਿੰਘ ਆਪ ਜੀ ਨੂੰ ਤੀਜੇ ਘੱਲੂਘਾਰੇ ਦੇ ਇੱਕ ਜੂਨ ਤੋਂ ਦੋ ਜੂਨ ਤੱਕ ਜੋ ਕੁਝ ਵਾਪਰਿਆ, ਉਸ ਬਾਰੇ ਦੱਸਣਗੇ। ਆਪ ਜੀ ਨੇ ਇਸੇ ਤਰ੍ਹਾਂ ਸੁਣਨ ਲਈ ਇਕਾਗਰਤਾ ਬਣਾਈ ਰੱਖਣੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਚੀ ਬੋਲੀ ਤੇ।
Hmm? Yeah.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।